ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀ? ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਸੀਂ ਜੁੜੇ ਹੋ ਆਪਣੇ ਪੇਜ ਦੇ ਨਾਲ, ਕੇਵਲ ਸੱਚ ਦੇ ਨਾਲ। ਤੇ ਅੱਜ ਯਾਰ ਆਪਾਂ ਗੱਲ ਕਰਨੀ ਆ ਜਿਹੜਾ ਕੱਲ ਥੱਪੜ ਪਿਆ ਚੰਡੀਗੜ੍ਹ ਏਅਰਪੋਰਟ ਤੇ, ਹਨਾ। ਤੇ ਜਿਵੇਂ ਕਹਿੰਦੇ ਹੁੰਦੇ ਨੇ ਦਿਲ ਵਾਲੇ ਫਿਲਮ ਦੇ ਵਿੱਚ ਮਾਮਾ ਠਾਕੁਰ ਕਹਿੰਦਾ ਹੁੰਦਾ ਨਾ, ਇਸ ਥੱਪੜ ਕੀ ਗੂੰਜ ਦਿੱਲੀ ਤੱਕ ਜਾਏਗੀ, ਉਹੀ ਕੰਮ ਹੋਇਆ, ਹਨਾ। ਤੇ ਜਿਵੇਂ ਕਹਿੰਦੇ ਨੇ ਵੀ ਕੁੱਤੇ ਦੀ ਪੂੰਛ ਨੂੰ ਨਾ ਚਾਹੇ ਬਾਰਾਂ ਸਾਲ ਭੂਕਣੇ 'ਚ ਪਾ ਕੇ ਰੱਖ ਲਓ, ਉਹ ਕਦੇ ਸਿੱਧੀ ਨਹੀਂ ਹੁੰਦੀ। ਉਹੀ ਕੰਮ ਆ ਜਿਹੜੀ ਹੁਣ ਐਮਪੀ ਬਣੀ ਆ ਕੰਗਣਾ ਦਾ, ਹਨਾ। ਤੇ ਇਹਨੂੰ ਜਿੰਨਾ ਮਰਜ਼ੀ ਚਾਹੇ ਇਹਨੂੰ ਬਾਰਾਂ ਸਾਲ, ਜਿਵੇਂ ਕਹਿੰਦੇ ਨੇ ਕੁੱਤੇ ਦੀ ਪੂੰਛ ਨੂੰ ਪਾ ਲਿਆ ਭੂਕਣੇ 'ਚ ਤਾਂ ਉਹ ਸਿੱਧੀ ਨਹੀਂ ਹੁੰਦੀ, ਉਹਦਾ ਇਹਦਾ ਵੀ ਉਹੀ ਸੇਮ ਕੰਮ ਆ, ਠੀਕ ਆ ਨਾ। ਤੇ ਦੂਜੀ ਗੱਲ, ਆਮ ਤਾਂ ਜਿਵੇਂ ਕਹਿੰਦੇ ਨੇ ਵੀ ਜਿੱਤਣ ਤੋਂ ਬਾਅਦ ਲੋਕ ਹਾਰ ਪੈਂਦਾ, ਲੋਕਾਂ ਦੇ ਹਾਰ ਪੈਂਦੇ ਹੁੰਦੇ ਨੇ, ਤੇ ਇਹ ਪਹਿਲੀ ਸ਼ਖਸ ਆ ਜਿਹਦੇ ਥੱਪੜ ਪਿਆ। ਤੇ ਹੁਣ ਗੱਲ ਕਰਦੇ ਆ ਵੀ ਇਹ ਗੱਲ ਕਿਵੇਂ ਹੋਈ ਤੇ ਕਾਹਤੇ ਹੋਈ। ਤੇ ਗੱਲ ਇਹ ਆ ਵੀ ਪਹਿਲਾਂ ਤਾਂ ਮੈਂ ਤੁਹਾਨੂੰ ਸਾਰੇ ਪੰਜਾਬੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਮੇਰੇ ਵੀਰਿਓ, ਜਿਹੜੀ ਭੈਣ ਕੁਲਵਿੰਦਰ ਕੌਰ ਆ, ਜਿਹੜੀ ਸੀ I S F ਦੇ ਵਿੱਚ ਆ, ਜਿਹਨੇ ਚਾਂਟਾ ਜੜਿਆ ਇਹਦੇ ਤੇ, ਉਹਦਾ ਹੁਣ ਕੋਈ ਸਾਥ ਨਾ ਛੱਡਿਓ ਮੇਰੇ ਵੀਰੋ ਪੰਜਾਬੀਓ, ਠੀਕ ਆ ਨਾ। ਉਹਦੇ ਸਾਰੇ ਜਾਣੇ ਸਾਥ ਦਿਓ। ਤੇ ਜਿੰਨੇ ਮੇਰੇ ਪੇਜਾਂ ਵਾਲੇ ਵੀਰ ਨੇ, ਠੀਕ ਆ ਨਾ, ਜਾਂ YouTube ਤੇ ਚੈਨਲ ਨੇ ਜਿਨ੍ਹਾਂ ਦੇ, ਉਹ ਭੈਣ ਦੇ ਹੱਕ ਦੇ ਵਿੱਚ ਕੁਲਵਿੰਦਰ ਕੌਰ ਤੇ ਵੀਡੀਓ ਬਣਾਓ ਵੱਧ ਤੋਂ ਵੱਧ। ਤੇ ਜਿਵੇਂ ਕਹਿੰਦੇ ਨੇ, ਮੈਂ ਤਾਂ ਮੋਦੀ ਸਾਹਿਬ ਨੂੰ ਕਹਿਣਾ ਵੀ ਜਿਵੇਂ ਕਹਿੰਦੇ ਨੇ ਕਰਮਹੀਣ ਨੇ ਖੇਤੀ ਕਰੀ ਤੇ ਜਿਵੇਂ ਕਹਿੰਦੇ ਨੇ ਨਾਲੇ ਢ ਸੋਕਾ ਪਿਆ ਨਾਲੇ ਢੱਗਾ ਮਰਿਆ, ਉਹ ਕੰਮ ਆ ਇਹਦਾ ਤਾਂ, ਠੀਕ ਆ ਕਿ ਨਹੀਂ? ਇਹ ਇਹ ਜਿਹੜੀ ਐਮਪੀ ਬਣ ਗਈ, ਇਹ ਬਣਨ ਦੇ ਕਾਬਲ ਨਹੀਂ ਸੀਗੀ। ਤੇ ਦੂਜੀ ਗੱਲ, ਇਹ ਗੱਲ ਕਿਵੇਂ ਹੋਈ? ਕੰਗਣਾ ਰਣੌਤ ਜਦੋਂ ਕਹਿੰਦੇ ਦਿੱਲੀ ਨੂੰ ਜਾਣ ਵਾਸਤੇ ਚੰਡੀਗੜ੍ਹ ਏਅਰਪੋਰਟ ਤੇ ਉਤਰੀ ਆ, ਇੱਥੇ ਉੱਥੇ ਮੋਬਾਈਲ 'ਚ ਫੜ ਲੈਂਦੇ ਨੇ ਜਾਂ ਚਾਬੀਆਂ ਹੋਣ ਕਿਸੇ ਕੋਲ ਵੀ, ਉਹ ਫੜ ਲੈਂਦੇ ਹੁੰਦੇ ਨੇ। ਤੇ ਇਹਨੇ ਮੋਬਾਈਲ ਕਿਹਾ ਵੀ ਫੜਾ ਦੇ ਮੈਨੂੰ, ਉਹਨੇ ਫੜਾਇਆ ਨਹੀਂ। ਤੇ ਉੱਥੋਂ ਇਹਦੇ ਨਾਮ ਦੇ ਮੂਹਰੇ ਕੌਰ ਲਿਖਿਆ, ਨੇਮ ਪਲੇਟ ਤੇ ਕੁਲਵਿੰਦਰ ਕੌਰ ਲਿਖਿਆ ਸੀ। ਇਹਨੇ ਇਹਨੂੰ ਕੌਰ ਦੇਖ ਕੇ ਇਹਨੇ ਖਾਲਿਸਤਾਨੀ ਕਿਹਾ, ਕਿਉਂਕਿ ਇਹਨਾਂ ਨੂੰ ਯਾਰ ਕੌਰ ਹੋ ਗਿਆ, ਸਿੰਘ ਹੋ ਗਿਆ, ਇਹਨਾਂ ਨੂੰ ਚੁੱਭਦੇ ਨੇ ਬਹੁਤ, ਇਹ 'ਚ ਨਫ਼ਰਤ ਬਹੁਤ ਹੈ ਜਨਾਨੀ ਦੇ ਵਿੱਚ। ਤੇ ਇਹਨੇ ਉਹਨੂੰ ਜਦ ਖਾਲਿਸਤਾਨੀ ਕਿਹਾ ਤੇ ਉਹ ਹਰਖ ਗਈ। ਉਹਨੇ ਹਰਖ ਕੇ ਉਹਦੇ ਚਾਂਟਾ ਜੜਤਾ। ਕਹਿੰਦੀ ਤੂੰ ਉਦੋਂ ਵੀ ਕਹਿੰਦੀ ਸੀ ਆਪਣੇ ਕਿਸਾਨੀ ਧਰਨੇ ਵੇਲੇ ਵੀ ਜਿਹੜੇ ਮਾਈਆਂ ਇੱਥੇ ਆਈਆਂ ਨੇ ਇਹ ਸੌ ਸੌ ਰੁਪਏ ਦਿਹਾੜੀ ਤੇ ਆਈਆਂ ਹੋਈਆਂ ਨੇ, ਕਹਿੰਦੀ ਉਹ ਮਾਈਆਂ ਦੇ ਵਿੱਚ ਮੇਰੀ ਮਾਤਾ ਵੀ ਬੈਠੀ ਸੀਗੀ। ਉਹਨੇ ਇਹ ਜੱਗਰ ਕਿਹਾ। ਤੇ ਇਹ ਇੱਕ ਸੀਨ ਦੇਖ ਵੀ ਸਕਦੇ ਹੋ ਤੁਸੀਂ, ਬਕਾਇਦਾ ਦਿਖਾਇਆ ਜਾ ਰਿਹਾ ਅੱਜ ਕੱਲ੍ਹ ਟੀ ਵੀ ਦੇ ਉੱਤੇ, ਜਿਹੜੇ ਨਿਊਜ਼ ਚੈਨਲਾਂ ਦੇ ਉੱਤੇ ਉਹਨੇ ਇਹ ਗੱਲ ਕਹੀ ਆ। ਤੇ ਇਹ ਜਿਹੜੀ ਨਫ਼ਰਤ ਫੈਲਾਉਣ ਵਾਲੀ ਜਨਾਨੀ ਆ ਨਾ ਕੰਗਣਾ, ਇਹਨੂੰ ਵਧੀਆ ਸਬਕ ਸਿਖਾਇਆ। ਤੇ ਜਦੋਂ ਸ਼ੁਭ ਦੀ ਸ਼ੁਭ ਨੇ ਗਾਣਾ ਗਾਇਆ ਸੀਗਾ ਵੀ ਚਵਲ ਜਨਾਨੀ ਇੱਕ ਫੇਮ ਭਾਲਦੀ, ਉਹਨੇ ਸੱਚੇ ਕਿਹਾ ਸੀ। ਉਦੋਂ ਵੀ ਬਹੁਤ ਵਿਦਵਾਨਾਂ ਨੇ ਸ਼ੁਭ ਨੂੰ ਆਪਣੇ ਉਹਨੂੰ ਕ੍ਰਿਟੀਸਾਈਜ਼ ਕੀਤਾ ਸੀਗਾ ਵੀ ਸ਼ੁਭ ਨੇ ਗਲਤ ਕਿਹਾ, ਇੱਦਾਂ ਕਿਹਾ, ਉਹ ਕਿਹਾ। ਹੁਣ ਦੇਖ ਲਓ ਦੋਸਤੋ, ਨਿਕਲੀ ਨਾ ਇਹ ਉਹੀ ਚਵਲ ਜਨਾਨੀ।
ਇਹ ਤਾਂ ਨਫ਼ਰਤ ਫੈਲਾਉਣ ਵਾਲਾ ਸੰਦ ਆ। ਇਹਦੇ ਤੋਂ ਤਾਂ ਜਿੰਨੀ ਜਿਹੜੀ ਵੀ ਪਾਰਟੀ 'ਚ ਚਲੀ ਜਾਊ, ਉਹਦੇ ਤਾਂ ਮੱਤ ਵੱਜ ਗਈ ਸਮਝੋ। ਜਿਵੇਂ ਹੁਣ ਬੀਜੇਪੀ ਆ, ਉਹਦੀ ਤਾਂ ਮੱਤ ਵੱਜੀ ਹੈ ਸਮਝੋ, ਕਿਉਂਕਿ ਇਹਨੇ ਇਹਨੇ ਤਾਂ ਨਿੱਤ ਪੰਗਾ ਲੈ ਕੇ ਹੀ ਰੱਖਣਾ। ਇਹਦੀ ਜਿਹੜੀ ਲੁਤਰੋ ਆ ਨਾ, ਇਹਦੀ ਲੁਤਰੋ ਇਹਦੇ ਕੰਟਰੋਲ 'ਚ ਨਹੀਂ ਰਹਿੰਦੀ ਹੈਗੀ। ਤੇ ਮੈਂ ਤਾਂ ਕਹਿਣਾ ਵੀ ਭੈਣ ਕੁਲਵਿੰਦਰ ਕੌਰ ਨੇ ਨਜ਼ਾਰਾ ਲਿਆ ਤਾ, ਵੱਟ ਕੱਢਤੇ। ਤੇ ਆਹ ਜਿਹੜੇ ਆ ਨਾ ਰੀਲਾਂ ਬਣਾਉਣ ਤੇ ਠੁਮਕੇ ਮਾਰਨ ਵਾਲੀਆਂ ਨੇ, ਨੱਚਣ ਵਾਲੀਆਂ ਨੇ ਰੀਲਾਂ ਤੇ, ਇਹਨਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮੇ ਇਹ ਆ, ਲੱਕ ਐ ਮਾਰ ਲਿਆ, ਲੱਕ ਉਹ ਮਾਰ ਲਿਆ। ਇਹਨਾਂ ਕੁੜੀਆਂ ਵਾਸਤੇ ਵੀ ਇੱਕ ਸਬਕ ਆ, ਕੁੜੀਓ ਸਿੱਖੋ ਕੁਛ, ਐ ਜੀ ਸ਼ੇਰਨੀ ਬਣੋ, ਠੀਕ ਆ ਨਾ? ਇਹ ਜੀ ਸ਼ੇਰਨੀ ਬਣੋ ਤੇ ਕੌਮ ਦੇ ਲਈ ਕੁਛ ਕਰੋ। ਇਹ ਇਹਨੂੰ ਇੱਕ ਆਪਦਾ ਆਈਡੀ ਆਈਡਲ ਹੀ ਮੰਨ ਲਓ, ਕੁੜੀਆਂ ਜਿਹੜੀਆਂ ਰੋਜ਼ ਰੀਲਾਂ ਬਣਾ ਕੇ ਨੱਚਦੀਆਂ ਨੇ। ਤੇ ਵਿੱਚ ਬਲੌਗਰ ਵੀ ਬਥੇਰੇ ਨੇ ਜਿਹੜੇ ਆਪਦੀਆਂ ਘਰ ਵਾਲੇ ਨਚਾਉਂਦੇ ਨੇ। ਚਲੋ ਇੱਕ ਹੋਰ ਇੱਕ ਵੱਖਰਾ ਮੁੱਦਾ, ਪਰ ਮੈਂ ਖੁਦ ਤੇ ਮੇਰਾ ਸਾਰਾ ਜਿੰਨੇ ਮੇਰੇ ਸਾਥੀ ਨੇ, ਮੇਰੇ ਦੋਸਤ ਮਿੱਤਰ ਨੇ, ਉਹ ਸਾਰੇ ਅਸੀਂ ਕੁਲਵਿੰਦਰ ਕੌਰ ਭੈਣ ਦੇ ਨਾਲ ਆ। ਜੇ ਕਿਤੇ ਜਾਣ ਆਉਣ ਦੀ ਲੋੜ ਪਈ ਤਾਂ ਵੀ ਨਾਲ ਆ, ਹਿੱਕ ਠੋਕ ਕੇ ਨਾਲ ਖੜ੍ਹੇ ਹਾਂ ਭੈਣ ਕੁਲਵਿੰਦਰ ਕੌਰ ਦੇ। ਤੇ ਉਹਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਕਿਤੇ ਵੀ ਕੋਈ ਸੱਦਾ ਆਊਗਾ ਇਕੱਠੇ ਹੋਣ ਦਾ, ਉਹਦੇ ਹੱਕ 'ਚ ਖੜਾਂਗੇ। ਤੇ ਸਰਕਾਰ ਨੂੰ ਵੀ ਕਹਾਂਗੇ ਵੀ ਇਹ ਜਿਹੜਾ ਮੁੱਦਾ, ਇਹਦੀ ਨਿਰਪੱਖ ਜਾਂਚ ਕਰਾਈ ਜਾਵੇ ਵੀ ਇਹ ਕਿਉਂ ਹੋਇਆ, ਕਿਉਂਕਿ ਸਭ ਨੂੰ ਪਤਾ ਕੰਗਣਾ ਰਣੌਤ ਦੀ ਜਿਹੜੀ ਲੁਤਰੋ ਆ, ਉਹ ਤੇ ਕੰਟਰੋਲ 'ਚ ਨਹੀਂ ਰਹਿੰਦੀ ਹੈਗੀ ਤੇ ਉਹਨੂੰ ਪੰਗਾ ਲੈਣ ਦੀ ਆਦਤ ਆ। ਇਹ ਪੰਗਾ ਵੀ ਇਹਨੇ ਆਪੇ ਛੇੜਿਆ। ਇਹ ਇੱਕ ਨਫ਼ਰਤ ਫੈਲਾਉਣ ਵਾਲੀ ਜਨਾਨੀ ਆ। ਇਹ ਇਹਨੇ ਇਹਦੇ ਇਹਦੇ ਮੂੰਹ 'ਚ ਚੌਵੀ ਘੰਟੇ ਨਾ ਅੱਗ ਨਿਕਲਦੀ ਆ ਇਹਦੇ ਮੂੰਹ 'ਚੋਂ, ਖਾਸ ਕਰਕੇ ਪੰਜਾਬੀਆਂ ਲਈ, ਕਿਸਾਨਾਂ ਲਈ। ਇਹਨੂੰ ਪਤਾ ਨਹੀਂ ਕੀ ਇੱਦਾਂ ਇਹਦੇ ਤੇ ਨਫ਼ਰਤ ਦੇ ਇੱਦਾਂ ਭਰੀ ਪਈ ਆ ਇਹ। ਤੇ ਮੈਂ ਆਹ ਜਿਹੜੀ ਵੀਡੀਓ ਬਣਾਈ ਆ, ਇਹ ਦੋਸਤੋ ਸਿਰਫ ਇਸੇ ਕਰਕੇ ਬਣਾਈ ਆ ਵੀ ਜਿੰਨੇ ਮੇਰੇ ਵੀਰ ਨੇ, ਸਾਥੀ ਨੇ, ਪੇਜਾਂ ਵਾਲੇ ਨੇ ਜਿੰਨੇ ਵੀ ਸਾਰੇ, ਕਿਰਪਾ ਕਰਕੇ ਕੁਲਵਿੰਦਰ ਕੌਰ ਭੈਣ ਦੇ ਹੱਕ 'ਚ ਵੱਧ ਤੋਂ ਵੱਧ ਵੀਡੀਓਜ਼ ਪਾਓ, ਠੀਕ ਹੈ ਨਾ? ਤੇ ਇੰਨਾ ਕਹਿੰਦੇ ਹੋਏ ਵੀਡੀਓ ਖਤਮ ਕਰਨ ਦੀ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।